ਕਾਲ ਸਭ ਤੋਂ ਪਹਿਲੇ ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਤੇ ਆਪਣੇ ਅੰਮ੍ਰਿਤਸਰ ਦੇ ਸ਼ਹਿਰੀ ਤੇ ਦਿਹਾਤੀ ਦੇ ਪ੍ਰਧਾਨ ਤੇ ਇੱਥੇ ਦੇ ਜਿਹੜੇ ਮੈਂਬਰ ਪਾਰਲੀਮੈਂਟ ਨੇ ਗੁਰਜੀਤ ਸਿੰਘ ਔਜਲਾ ਸਾਹਿਬ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਕਿ ਉਹਨਾਂ ਨੇ ਅੱਜ ਇੱਥੇ ਦੀ ਮੀਡੀਆ ਨਾਲ ਰੂਬਰੂ ਹੋਣ ਦਾ ਮੌਕਾ ਦਿੱਤਾ ਸਾਰੇ ਬੜੇ ਪ੍ਰਾਣੇ ਦੋਸਤ ਨੇ ਮੇਰੇ ਬਖਸ਼ੀ ਜੀ ਬੱਸੀ ਜੀ ਵਿਕਾਸ ਸੋਨੀ ਜੀ ਮਿੱਠੂ ਮਦਾਨ ਜੀ ਤੇ ਹੋਰ ਸਾਰੇ ਮੰਨੇ ਪਰਵੰਨੇ ਸੱਜਣ ਜਿੰਨੇ ਵੀ ਕਾਂਗਰਸ ਪਾਰਟੀ ਦੇ ਇੱਥੇ ਬੈਠੇ ਨੇ ਮੈਂ ਆਪ ਸਭ ਦਾ ਬਹੁਤ-ਬਹੁਤ ਧੰਨਵਾਦ ਕਰਦਾ ਹਾਂ ਗੱਲ ਦਰਸਲ ਇਹ ਹੈ ਕਿ ਦੇਸ਼ ਦੇ ਅੰਦਰ ਜਿਹੜੀ ਦੇਸ਼ ਦੀ ਅਰਥ ਵਿਵਸਥਾ ਹੈਗੀ ਹੈ ਉਸ ਅਰਥ ਵਿਵਸਥਾ ਦੇ ਉੱਤੇ ਬਹੁਤ ਵੱਡਾ ਹਮਲਾ ਵਾਰੀ-ਵਾਰੀ ਕੀਤਾ ਜਾ ਰਿਹਾ ਹੈ ਕੇਂਦਰ ਦੀ ਸਰਕਾਰ ਨਰੇਂਦਰ ਮੋਦੀ ਆਦਰਨੀਯ ਪ੍ਰਧਾਨ ਮੰਤਰੀ ਇਹ ਬੜੇ ਸਾਲਾਂ ਤੋਂ ਇਹ 10 ਸਾਲਾਂ ਤੋਂ ਦੇਖ ਰਹੇ ਨੇ ਕਿ ਉਹਨਾਂ ਦੇ ਜਿਹੜੇ ਚੁਣਿੰਦੇ ਉਦਯੋਪਤੀ ਹੈ ਨਾ ਚੁਣਿੰਦੇ ਉਦਯੋਪਤੀਆਂ ਨੂੰ ਕਿਵੇਂ ਫੇਵਰ ਕੀਤਾ ਜਾਵੇ ਕਿਵੇਂ ਮਦਦ ਕੀਤੀ ਜਾਵੇ ਦੇਸ਼ ਦੀ ਅਰਥ ਵਿਵਸਥਾ ਵਿਗੜ ਜਾਏ ਖਰਾਬ ਹੋ ਜਾਏ ਲੋਕਾਂ ਦਾ ਨੁਕਸਾਨ ਹੋ ਜਾਏ देश के प्रधानमंत्री कोई परवाह नहीं है इसलिए मैं सब तो पहले कहना चाहना कि देश की अर्थव्यवस्था का अडानीकरण हो रहा है देश की अर्थव्यवस्था का अडानीकरण नरेंद्र मोदी कर रहे हैं प्रधानमंत्री का सपना अडानी इज इंडिया इंडिया इज अडानी ਇਹ ਦੇਸ਼ ਵਿਦੇਸ਼ ਵਿੱਚ ਇਹ ਮੈਸੇਜ ਦੇਣਾ ਚਾਹਤੇ ਹਨ ਮੋਦੀ ਅਡਾਨੀ ਤੇ ਸੇਬੀ ਇਹ ਸਾਰਿਆਂ ਦੀ ਸਾਠ ਗਾ ਥਗੀ ਹੈ ਤੇ ਇੱਕ ਮੁਹਾਵਰਾ ਹਗਾ ਕਿ ਦਾਲ ਵਿੱਚ ਕੁਝ ਕਾਲਾ ਹੈ ਪਰ ਇੱਥੇ ਦਾਲ ਵਿੱਚ ਕੁਝ ਕਾਲਾ ਨਹੀਂ ਪੂਰੀ ਦਾਲ ਹੀ ਕਾਲੀ ਹੋਈ ਪਈ ਹੈ ਇਹ ਜਿਹੜੇ 4-5 ਮੈਂ ਟੈਗ ਲਾਈਨਾਂ ਦਿੱਤੀਆਂ ਨੇ ਇਹਦੇ ਤੇ ਵਿਸਤਾਰ ਵਿੱਚ ਮੈਂ ਤੁਹਾਨੂੰ ਕਹਿਣਾ ਚਾਹਾਂਗਾ ਕਿ ਅੱਜ ਦੇਸ਼ ਜੋ ਮਾਹੌਲ ਹੈਗਾ ਜਿਸਰਾ ਅਡਾਨੀ ਦਾ ਇੱਕ ਇੱਕ ਕਰਕੇ ਮੇਗਾ ਘੋਟਾਲਾ ਸਾਹਮਣੇ ਆ ਰਿਹਾ ਕਾਂਗਰਸ ਪਾਰਟੀ ਪਿਛਲੇ ਡੇਢ ਦੋ ਸਾਲਾਂ ਤੋਂ ਇਹ ਮੰਗ ਕਰ ਰਹੀ ਹੈ ਕੇਂਦਰ ਸਰਕਾਰ ਕੋਲੋਂ ਕਿ ਜੇਪੀਸੀ ਲਾਈ ਜਾਵੇ ਅਡਾਨੀ ਦੇ ਜਿੰਨਾ ਕਾਰੋਬਾਰ ਹੈਗਾ ਉਹਦੇ ਉੱਤੇ ਤਹਿਕੀਕਾਤ ਹੋਵੇ ਜੋ ਹਿੰਡਨਬਰਗ ਨੇ ਜੋ ਰਿਪੋਰਟ ਦਿੱਤੀ ਹੈ ਉਸ ਹਿੰਡਨਬਰਗ ਬਰਗ ਰਿਪੋਰਟ ਦੀ ਤਕੀਕਾਤ ਹੋਵੇ ਹੋਰ ਜੁਆਇੰਟ ਪਾਰਲੀਮੈਂਟਰੀ ਕਮੇਟੀ ਜਿਹੜੀ ਹੈ ਉਹਦੇ ਜ਼ਰੀਏ ਹੋਵੇ ਜੁਆਇੰਟ ਪਾਰਲੀਮੈਂਟਰੀ ਕਮੇਟੀ ਲਾਣ ਨੂੰ ਮੋਦੀ ਸਰਕਾਰ ਡਰਦੀ ਹੈ ਹਾਲਾਂਕਿ ਜੁਆਇੰਟ ਪਾਰਲੀਮੈਂਟਰੀ ਕਮੇਟੀ ਦਾ ਚੇਅਰਮੈਨ ਰੂਲਿੰਗ ਪਾਰਟੀ ਦਾ ਹੋਊਗਾ ਜੀਪੀਸੀ ਦੇ ਜ਼ਿਆਦਾ ਤੋਂ ਜ਼ਿਆਦਾ ਮੈਂਬਰ ਜਿਹੜੇ ਹੁੰਦੇ ਨੇ ਮੈਕਸਿਮਮ ਮੈਂਬਰ ਔਰ ਰੂਲਿੰਗ ਪਾਰਟੀ ਦੇ ਹੁੰਦੇ ਨੇ ਸੱਤਾਧਾਰੀਆਂ ਦੇ ਹੁੰਦੇ ਨੇ ਫੇਰ ਵੀ ਸੱਤਾਧਾਰੀ ਪਾਰਟੀ ਡਰਦੀ ਹੈ ਉਹਨਾਂ ਦੇ ਮਨ ਵਿੱਚ ਡਰ ਹੈਗਾ ਕਿ ਅਸੀਂ ਕਿਤੇ ਫਸ ਨਾ ਜਾਈਏ ਇਹ ਕਿਉਂ ਡਰ ਹੈਗਾ ਕਿਉਂਕਿ ਦਾਲ ਵਿੱਚ ਕੁਝ ਕਾਲਾ ਨਹੀਂ ਪੂਰੀ ਦਾਲ ਹੀ ਕਾਲੀ ਹੈ ਜੇ ਤੁਸੀਂ ਅਡਾਨੀ ਦੇ ਕੰਮਕਾਰ ਵੇਖੋ ਇਸ ਦੇਸ਼ ਦੇ ਜਿੰਨੇ ਬੰਦਰਗਾਹ ਹਗੇ ਨੇ ਇਸ ਦੇਸ਼ ਵਿੱਚ 6 ਹਵਾਈ ਅੱਡੇ ਸਿਮਿੰਟ ਦੀਆਂ ਕੰਪਨੀਆਂ ਬਿਜਲੀ ਵਾਲੀ ਕੰਪਨੀਆਂ ਰੇਲ ਹੋਰ ਅਨੇਕ ਸਾਰੇ ਜਿਹੜੇ ਪੀਐਸਯੂ ਹੈਗੇ ਨੇ ਜਿਹੜੀ ਨਵਰਤਨ ਕੰਪਨੀਆਂ ਹੈਗੀਆਂ ਇਸ ਦੇਸ਼ ਦੀ ਜੋ ਪੰਡਤ ਜਵਾਹਰ ਲਾਲ ਨਹਿਰੂ ਦੇ ਟਾਈਮ ਤੋਂ ਲੈ ਕੇ ਡਾਕਟਰ ਮਨਮੋਹਨ ਸਿੰਘ ਦੇ ਟਾਈਮ ਤੱਕ ਜੋ ਨਵਰਤਨ ਕੰਪਨੀਆਂ ਬਣੀਆਂ ਨੇ ਉਹ ਨਵਰਤਨ ਕੰਪਨੀਆਂ ਨੂੰ ਇੱਕ ਇੱਕ ਕਰਕੇ ਅਡਾਨੀ ਨੂੰ ਦਿੱਤਾ ਜਾ ਰਿਹਾ ਹੈ। ਹੋਰ ਅਡਾਨੀ ਨੂੰ ਇਹ ਕੰਮ ਦੇਣ ਤੇ ਅਸੀਂ ਇਹਨੇ ਖਿਲਾਫ ਨਹੀਂ ਹੈਗੇ ਲੇਕਿਨ ਗੱਲ ਇਹ ਹੈਗੀ ਹੈ ਕਿ ਅਡਾਨੀ ਨੂੰ ਇਹ ਕੰਪਨੀਆਂ ਦਿੱਤੀਆਂ ਜਾਣ ਇਹਦੇ ਲਈ ਦੇਸ਼ ਦੀਆਂ ਏਜੰਸੀਆਂ ਦਾ ਵੀ ਵਾਪਰ ਹੋ ਰਿਹਾ ਦੇਸ਼ ਦੀਆਂ ਏਜੰਸੀਆਂ ਦਾ ਵੀ ਯੂਜ਼ ਹੋ ਰਿਹਾ सीबीआई ईडी ਆਈਟੀ ਇਹ तमाम ساری ਏਜੰਸੀਆਂ ਜਿੰਨੀਆਂ ਵੀ ਹੈਗੀਆਂ ਇਹ ਸਾਰੀਆਂ ਏਜੰਸੀਆਂ ਜਿੱਥੇ-ਜਿੱਥੇ ਰੇਡ ਪਾਉਂਦੀਆਂ ਨੇ ਉਸ ਉਸ ਕੰਪਨੀ ਨੂੰ ਥੋੜੇ ਸਮੇਂ ਦੇ ਬਾਅਦ ਅਡਾਨੀ ਉਹਦੇ ਸ਼ੇਅਰ ਖਰੀਦ ਲੈਂਦਾ ਮੈਂ ਉਦਾਹਰਣ ਦੇ ਤੌਰ ਤੇ ਕਹਿਣਾ ਚਾਹਵਾਂਗਾ ਐਨਡੀ ਟੀਵੀ ਤੁਹਾਨੂੰ ਯਾਦ ਹੋਊਗਾ ਤੁਸੀਂ ਸਾਰੇ ਮੀਡੀਆ ਵਾਲੇ ਹੈਗੇ ਹੋ ਐਨਡੀ ਟੀਵੀ ਦੇ ਉੱਤੇ ਦੋ ਰੇਡ ਹੋਈਆਂ 2.5 3 300 ਕਰੋੜ ਦੀ ਉਹਨਾਂ ਦੀ ਰਿਕਵਰੀ ਦੱਸੀ ਗਈ ਉਹਦੇ ਬਾਅਦ 64% 64% ਸ਼ੇਅਰ ਜਿਹੜੇ ਨੇ ਉਹ ਅਡਾਨੀ ਨੇ ਖਰੀਦੇ ਏਸੀਸੀ ਅੰਬੂਜਾ ਸਿਮਿੰਟ एसीसी अंबुजा सीमेंट ਦੇ ਉੱਤੇ ਦੋ ਰੇਡ ਹੋਈਆਂ ਉਹਦੇ ਬਾਅਦ ਉਹਦੇ 70% ਸ਼ੇਅਰ ਜਿਹੜੇ ਨੇ ਉਹ ਅਡਾਨੀ ਨੇ ਖਰੀਦੇ ਨੇ ਜੀਵੀਕੇ 에어ਪੋਰਟ ਮੁੰਬਈ ਜਿੱਥੋਂ ਮੈਂ ਆਨਾ ਉਸ ਜੀਵੀਕੇ ਕੰਪਨੀ ਦੇ ਉੱਤੇ ਵੀ ਆਈਟੀ ਦੀ ਰੇਡ ਹੋਈਆਂ ਈਡੀ ਦੀ ਰੇਡ ਹੋਈਆਂ ਹੋਰ ਉਹ ਜੀਵੀਕੇ ਕੰਪਨੀ ਦੇ 94% ਸ਼ੇਅਰ ਜਿਹੜੇ ਨੇ ਉਹ ਅਡਾਨੀ ਨੇ ਖਰੀਦੇ ਨੇ ਕੁਇੰਟ ਮੀਡੀਆ ਦਿੱਲੀ ਚ ਨੌਇੜਾ ਚ ਉੱਥੇ ਰੇਡ ਹੋਈਆਂ 49% ਹੋਲਡਿੰਗ ਉਦੀ ਹੋਈ ਨੈਲੋਰ ਸਾਊਥ ਇਜ 크੍ਰishna ਪਟਨਮ ਪੋਰਟ ਤੇ ਅਡਾਨੀ ਨੇ ਇਦਾਂ ਹੀ ਕਬਜ਼ਾ ਕੀਤਾ ਸੋ ਕਹਿਣ ਦਾ ਭਾਵ ਇਹ ਹੈ ਕਿ ਦੇਸ਼ ਦੀਆਂ ਏਜੰਸੀਆਂ ਆਈਟੀ, ਈਡੀ, ਸੀਬੀਆਈ ਜਿੰਨਾਂ ਦਾ ਕੰਮ ਹੈਗਾ ਕਿ ਨਿਸ਼ਪੱਖ ਉਹਨਾਂ ਨੇ ਆਪਣੀ ਕਾਰਵਾਈ ਕਰਨੀ ਹੈ ਉਹ ਨਰਿੰਦਰ ਮੋਦੀ ਦੀ ਸਰਕਾਰ ਦੀ ਇਸ ਦੇਸ਼ ਦੇ ਸ਼ਾਹ ਔਰ ਤਾਨਾਸ਼ਾਹੀ ਪਿਛ ਲੱਗੂ ਬਣੀਆਂ ਹੋਈਆਂ ਨੇ ਉਹਨਾਂ ਦੀ ਪਿੱਠੂ ਬਣੀਆਂ ਹੋਈਆਂ ਨੇ ਇਹ ਸਾਰੀਆਂ ਏਜੰਸੀਆਂ ਸ਼ਾਹ ਔਰ ਤਾਨਾਸ਼ਾਹ ਦੇ ਸਾਹਮਣੇ ਘੁਟਨੇ ਟੇਕਦੀਆਂ ਨੇ ਸ਼ਾਹ ਔਰ ਤਾਨਾਸ਼ਾਹ ਆਰਡਰ ਦਿੰਦੇ ਨੇ ਔਰ ਉਸ ਕੰਪਨੀ ਨੂੰ ਅਡਾਨੀ ਖਰੀਦ ਲੈਂਦਾ ਹੈ ਇਹ ਜਿਹੜੀ ਮਾਡਲਸ ਅਪਰੰਡਾਏ ਬਣੀ ਹੋਈ ਹੈ ਇਸ ਮਾਡਲਸ ਅਪਰੰਡਾਏ ਦੇ ਖਿਲਾਫ ਦੇਸ਼ ਦੀਆਂ ਏਜੰਸੀਆਂ ਦੇ ਗੈਰ ਵਾਪਰ ਦੇ ਖਿਲਾਫ ਕਾਂਗਰਸ ਪਾਰਟੀ ਅੱਜ ਸਾਰੇ ਦੇਸ਼ ਦੇ ਅੰਦਰ ਪ੍ਰਦਰਸ਼ਨ ਕਰ ਰਹੀ ਹੈ ਇੱਥੇ ਤੱਕ ਇਹ ਚੀਜ਼ਾਂ ਨਹੀਂ ਰੁਕਦੀਆਂ ਦੇਸ਼ ਦੀਆਂ ਵੱਡੀਆਂ ਕੰਪਨੀਆਂ LIC ਸਟੇਟ ਬੈਂਕ ਆਫ ਇੰਡੀਆ ਬੈਂਕ ਆਫ ਬੜੋਦਾ ਜਿਹੜੇ ਨੈਸ਼ਨਲਾਈਜ਼ ਬੈਂਕ ਨੇ ਇਹਨਾਂ ਦੇ ਉੱਤੇ ਵੀ ਸ਼ਾਹ ਔਰ ਤਾਨਾਸ਼ਾਹ ਦੀ ਤਾਨਾਸ਼ਾਹੀ ਪੂਰੀ ਤਰ੍ਹਾਂ ਚੱਲ ਰਹੀ ਹੈ LIC ਨੂੰ ਕਿਹਾ ਜਾਂਦਾ ਹੈ कि ਤੁਸੀਂ ਅਡਾਨੀ ਦੇ ਐਫ ਪੀਓ ਚ ਉਹਨਾਂ ਦੇ ਆਈ ਪੀਓ ਚ 3300 ਕਰੋੜ ਰੁਪਿਆ ਇਨਵੈਸਟ ਕਰੋ ਐਸ ਬੀ ਆਈ 200 ਕਰੋੜ ਰੁਪਿਆ ਇਨਵੈਸਟ ਕਰਦਾ ਹੈ ਐਸ ਬੀ ਆਈ EMPLOYEES PENSION FUND ਜਿਹੜਾ ਵਰਕਰਾਂ ਦਾ ਉਹਨੇ EMPLOYEES ਦਾ ਉਹਨਾਂ ਦੇ ਫੰਡ ਹੈਗਾ ਉਸ ਦਾ ਵੀ 200 250 ਕਰੋੜ ਰੁਪਿਆ ਨਿਵੇਸ਼ ਉੱਤੇ ਕਰ ਦਿੰਦਾ ਹੈ ਇਹ ਸਮਝੋ ਕਿ ਨੈਸ਼ਨਲਾਈਜ਼ ਬੈਂਕ ਜਿਹੜੇ ਨੇ ਉਹ ਮੋਦੀ ਸਰਕਾਰ ਦੇ ਅੰਡਰ अडानी के ए टी एम बने हुए ने कांग्रेस पार्टी नैशनलाइज बैंक और साड़ियाँ जड़िया एजेंसिया ने जो सरकार की पिछलगू बनन गिया उन्हें ए टी एम बन के ते कर निश्चिंत रूप से हम सड़क से लेकर के संसद तक हम उसका विरोध करेंगे इतना ही नहीं बांग्लादेश, श्रीलंका ऑस्ट्रेलिया इज़राइल ये तमाम सारे देशों में जब जब प्रधानमंत्री गए हैं या जहाँ भी विदेश गए हैं तो प्रधानमंत्री साहब ने अडानी का फायदा करने का प्रयास किया है दो तीन उदाहरण के तौर पर मैं थोड़ा तो कि बांग्लादेश नू अडानी बिजली देता है उस बिजली का उत्पादन झारखंड च है झारखंड बिजली उत्पादन करने कोला जो तो है वो ऑस्ट्रेलिया तो आता है ये अरेन्जमेंट जो देश के दे अंदर एको एक कंपनी नाल भारत सरकार ने किया अडानी यानी कोयला कहीं से आता है ऑस्ट्रेलिया से झारखंड में बिजली उत्पाद होती है बंगलादेश में बिकती है ये मात्र अडानी को ही फायदा क्यों दूसरे उद्योगपतियों को या दूसरे उद्योग को क्यों नहीं ये बहुत बड़ा सवाल है श्रीलंका में वेस्ट कंटेनर टर्मिनल भारत की सरकार उसको फाइनेंस करने का प्लान करती है भारत की सरकार श्रीलंका को कहती है कि इसके ऊपर जितना इन्वेस्टमेंट होगा वो हम करेंगे लेकिन जो कंपनी उसको चलाएगी वो अडानी की कंपनी होगी ये श्रीलंका के फॉरेन मिनिस्टर ने खुद कहा कि भारत सरकार की ये शर्त है कि टर्मिनल के लिए हम इन्वेस्ट करेंगे लेकिन चलाएगा इसको अड़ानी तो जिस तरह से हम देख रहे हैं कि देश और विदेश के अंदर सिर्फ अड़ानी समूह को मदद करने के लिए केंद्र की सरकार काम कर रही है इसराइल के अंदर जो ड्रोन बनते हैं उस ड्रोन वाली कंपनी के साथ अडानी का उन्होंने पैक्ट किया ये ड्रोन हमारी मिलिट्री को नेवी को और एयरफोर्स को दिए जाएंगे ये ड्रोन मात्र वहाँ से इम्पोर्ट करके उसके पार्ट इम्पोर्ट करके यहाँ पर असेंबली होती है लेकिन उसका कॉन्ट्रैक्ट अडानी को दिया गया कहा गया कि ये हमारा स्टार्टअप है एक एक करके इस देश के अंदर इस तरह के काम हो रहे हैं कि मात्र एक या दो उद्योगपतियों को जिसे हम ए वन और ए टू कहते हैं उन्हें फ़ायदा पहुंचाने का काम होता है और ज़बरदस्ती औने पौने दाम पर अड़ानी किसी भी समूह का कोई भी चीज़ कोई भी बिजनेस को कब्जा कर सकता है यानी ये ट्रेड टेररिज़्म केंद्र सरकार के नेतृत्व में अडानी समूह को मदद करने के लिए ये ट्रेड टेररिज्म या उद्योग में टेररिज्म चल रहा है हिंडनबर्ग ने डेढ़ साल पहले भी रिपोर्ट दी हिंडनबर्ग ने बताया कि अडानी के ज़रिए से उसकी कंपनी के जरिए से किस तरह से राउंड टिपिंग होती है किस तरह से काला पैसा इस देश से घुमा करके बाहर से वापस लाया जाता है लेकिन उसके ऊपर कोई तहकीकत इस सरकार ने नहीं की सुप्रीम कोर्ट के कहने के बावजूद सुप्रीम कोर्ट ने कहा कि 24 कंपनियां हैं सेबी को 24 कंपनियां बताई गई 24 कंपनियों की तहकीकात दो महीने तक होनी चाहिए आज 18 या 19 महीने हो गए हैं सेबी उसकी तहकीकात ठीक से नहीं कर पाई है और अभी हिंडनबर्ग ने ये भी जाहिर किया प्रूफ दिए कि सेबी की जो चेयरपर्सन है जो महिला है माधवी बुच वो खुद कॉम्प्रोमाइज्ड है अडानी ग्रुप के साथ में यानी माधवी बुच की खुद की कंपनियां वो निवेश अडानी या अडानी से जुड़ी हुई कंपनियों में करती आई है और आज से नहीं अनेक वर्षों से करती आई है 2017 में जब माधवी बुश सेबी की सदस्य बनी या फिर माधवी बुच जो सेबी की बाद में चेयरमैन बनी तब भी उनकी कंपनियां डायरेक्ट या इनडायरेक्ट निवेश अडानी या विनोद अडानी की कंपनियों में कर रही थी या उन लोगों के साथ में काम कर रही थी जो अडानी की कंपनियों को मैनेज करते हैं यानी एक तो वेस्टेड इंटरेस्ट उसमें आ गया दूसरा ऑफिस ऑफ प्रॉफिट आ गया ये सेबी के नियमों का खुले आम उल्लंघन है और कांग्रेस पार्टी मांग करती है कि माधवी बुच इनका तुरंत केंद्र सरकार ने राजीनामा लेना चाहिए हालांकि इनका राजीनामा पहले ही ले लेना चाहिए था लेकिन इस सरकार के अंदर सैया भय कोतवाल ये मात्र एलिगेशन है लेकिन उस एलिगेशन के अंदर तहकीकात होनी चाहिए सुप्रीम कोर्ट ने सुओ मोटो कॉग्निसेंस लेना चाहिए और दूध का दूध पानी का पानी होना चाहिए क्योंकि ये छोटा मामला नहीं है ये देश की अर्थव्यवस्था का मामला है जिस दिन अर्थव्यवस्था डगमगाएगी छोटे निवेशकों का मिडिल क्लास का और लोअर मिडिल क्लास का पैसा डूबेगा इस देश के अंदर पूरी अर्थव्यवस्था डगमगाएगी और ये टेम्पो भर के भेजने वाले ये अपने टेम्पो भेजते रहेंगे आज मैं नरेंद्र मोदी जी से और अमित शाह से पूछना चाहता हूं कि इतनी खुली छूट अडानी को क्यों दी हुई है देश की एजेंसियां उनके लिए काम क्यों कर रही हैं विपक्ष पर ईडी, आईटी, सीबीआई की रेड होती है लेकिन अडानी समूह को कभी एक नोटिस भी नहीं गया है क्या वो टेम्पो भर भर के आपको भेज रहे हैं उस टेम्पो का मालिक कौन है उस टेम्पो का ड्राइवर कौन है ये तमाम सारी चीज़ों की तहकीकात होनी चाहिए देश की एजेंसियां मोदी मित्रों पर क्यों मेहरबान हैं देश पूंजीवाद की गिरफ्त में धीरे धीरे क्यों आ रहा है ये बहुत बड़े सवाल हैं कांग्रेस पार्टी और आदरणीय खरगे साहब और श्री राहुल गांधी जी इस देश की सेवा करने के लिए कटिबद्ध हैं हम हमेशा उन मुद्दों को उठाते हैं जो जनता के हित के मुद्दे हैं इस देश के अंदर श्री राहुल गांधी जी ने कहा कि एक बहुत बड़ा अर्थव्यवस्था का इम्बैलेंस हो रहा है इस देश के अंदर फाइनेंशियल इम्पेरिटी आ रही है उसको संभालने की ज़रूरत है लेकिन केंद्र की सरकार इसमें संजीदगी से काम नहीं कर रही है इसीलिए कांग्रेस पार्टी गली से लेकर के दिल्ली तक यानी अगर आज आप देखेंगे पूरे देश के अंदर आज पंजाब में भी चंडीगढ़ में बहुत बड़ा प्रदर्शन इसी मुद्दे को लेकर के हो रहा है कि देश की एजेंसियों का गैरवापर हो रहा है अडानी समूह को खुलेआम मदद हो रही है और नरेंद्र मोदी और अमित शाह जिन्हें मैं शाह और तानाशाह कहता हूँ ये शाह और तानाशाह जो है देश की अर्थव्यवस्था को बेच रहे हैं इसका संरक्षण करना ਜ਼ਰੂਰੀ ਹੈ ਇਸ ਦੇ ਸੰਦਰਭ ਵਿੱਚ ਕੋਈ ਸਵਾਲ ਹੋਣਗੇ ਤਾਂ ਆਪ ਮੇਰੇ ਤੋਂ ਪੁੱਛ ਸਕਦੇ ਆ ਕਿ ਖਾਲਸਤਾਨੀ ਪੱਖੀ ਦਿਖਾਇਆ ਗਿਆ ਉਸ ਤੇ ਤੁਸੀਂ ਕੀ ਕਹਿਣਾ ਚਾਹੋਗੇ ਕਿ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ ਦੇਖੋ ਜੀ ਕੇਂਦਰ ਸਰਕਾਰ ਜਿਹੜੀ ਇਸ ਵੇਲੇ ਚੱਲ ਰਹੀ ਹੈ ਨਰਿੰਦਰ ਮੋਦੀ ਦੀ ਸਰਕਾਰ ਇਹਨਾਂ ਦਾ ਇੱਕ ਮੋਡਲ ਜ਼ ਪਰੰਡਾ ਹੈ ਹਗਾ ਕਿ ਫਿਲਮਾਂ ਬਣਾ ਬਣਾ ਕੇ ਬਦਨਾਮ ਕਰਨਾ ਕਦੇ ਕਸ਼ਮੀਰ ਫਾਈਲਜ਼ ਆ ਜਾਂਦੀ ਹੈ ਕਦੇ ਕੋਈ ਹੋਰ ਮੂਵੀ ਆ ਜਾਂਦੀ ਹੈ ਤੇ ਹੁਣ ਜਿਹੜੀ ਤੁਸੀਂ ਐਮਰਜੈਂਸੀ ਵਾਲੀ ਮੂਵੀ ਦੀ ਗੱਲ ਕੀਤੀ ਏ ਇਹ ਮੂਵੀ ਆ ਰਹੀ ਏ ਇਹਨਾਂ ਦਾ ਇੱਕੋ ਹੀ ਪ੍ਰਯਾਸ ਹੈਗਾ ਕਿ ਕਿੱਦਾਂ ਆਪਾਂ ਇਸ ਦੇਸ਼ ਦੀ ਜਿੰਨੀਆਂ ਵੀ ਕਾਸਟ ਕਮਿਊਨਿਟੀ ਹੈਗੀਆਂ ਉਹਨਾਂ ਨੂੰ ਡਿਵਾਈਡ ਐਂਡ ਰੂਲ ਕਰੀਏ ਇਹ ਅੰਗਰੇਜ਼ਾਂ ਦੀ ਰਾਜਨੀਤੀ ਏ ਡਿਵਾਈਡ ਐਂਡ ਰੂਲ ਵਿਭਾਜਨਕਾਰੀ ਰਾਜਨੀਤੀ ਏ ਭਾਰਤੀ ਜਨਤਾ ਪਾਰਟੀ ਨੂੰ ਹੈ ਹੁਣ ਜਿਹੜੀਆਂ ਚੋਣਾਂ ਹੋਈਆਂ ਨੇ ਲੋਕ ਸਭਾ ਦੀਆਂ ਇਹ ਚੋਣਾ ਦੇ ਵਿੱਚ ਪੂਰੇ ਦੇਸ਼ ਦੀ ਜਨਤਾ ਨੇ ਜਵਾਬ ਵੀ ਦਿੱਤਾ ਕਿ ਵਿਭਾਜਨਕਾਰੀ ਰਾਜਨੀਤੀ ਤੁਹਾਡੀ ਨਹੀਂ ਚੱਲੂਗੀ ਸਿੱਖਾਂ ਦੀ ਤੇ ਪੰਜਾਬ ਦੇ ਇਤਿਹਾਸ ਦੀ ਜਦ ਤਾਈਂ ਗੱਲ ਹੈਗੀ ਹੈ ਭਾਰਤੀ ਜਨਤਾ ਪਾਰਟੀ ਕਦੇ ਵੀ ਪੰਜਾਬ ਪੰਜਾਬੀਅਤ ਪੰਜਾਬੀਆਂ ਦੇ ਤੇ ਸਿੱਖਾਂ ਦੇ ਨਾਲ ਨਹੀਂ ਰਹੀ ਹੈ ਇਹ ਪੂਰਾ ਇਤਿਹਾਸ ਜੇ ਤੁਸੀਂ ਦੇਖੋਗੇ ਤੇ ਇਤਿਹਾਸ ਵਿੱਚ ਪਤਾ ਚੱਲੇਗਾ ਕੋਈਓ ਕੰਮ ਹੂਣ ਕਰ ਰਹੇ ਨੇ ਜੇ ਇਹੋ ਜੀ ਕੋਈ ਚੀਜ਼ ਉਸ ਫਿਲਮ ਵਿੱਚ ਦਿਖਾਈ ਹੈ ਹਾਲਾਂਕਿ ਮੈਂ ਉਹ ਫਿਲਮ ਹਜੇ ਦੇਖੀ ਨਹੀਂ ਹੈ ਜੇ ਇਹੋ ਜੀ ਚੀਜ਼ ਕੋਈ ਦਿਖਾਈਏ ਤੇ ਨਿਸ਼ਚਿਤ ਰੂਪ ਨਾਲ ਉਹ ਫਿਲਮ ਬੈਨ ਹੋਣੀ ਚਾਹੀਦੀ ਉਸ ਫਿਲਮ ਨੂੰ ਰੋਕਣਾ ਚਾਹੀਦਾ ਥੈਂਕ ਯੂ ਸਰ ਥੈਂਕ ਯੂ ਅਗਰ ਕਲਕੱਤੇ ਸਾਥ ਡਾਕਟਰ ਦੇ ਨਾਲ ਕਲਕੱਤੇ ਚ ਜੋ ਡਾਕਟਰ ਨਾਲ ਹੋਇਆ ਬਹੁਤ ਗਲਤ ਹੋਇਆ ਕਾਂਗਰਸ ਪਾਰਟੀ ਨੇ ਸ਼੍ਰੀ ਖਰਗੇ ਸਾਹਿਬ ਨੇ ਰਾਹੁਲ ਗਾਂਧੀ ਜੀ ਨੇ ਉਦੇ ਤੇ ਰਿਐਕਟ ਵੀ ਕੀਤਾ ਉਦੇ ਤੇ ਸੀਬੀਆਈ ਦੀ ਜਾਂਚ ਚੱਲ ਰਹੀ ਹੈ ਜਲਦੀ ਤੋਂ ਜਲਦੀ ਸਜ਼ਾ ਹੋਣੀ ਚਾਹੀਦੀ ਏ ਔਰ ਖਾਲੀ ਕਲਕੱਤਾ ਹੀ ਕਿਉਂ ਮੈਂ ਤੇ ਕਵਾਂਗਾ ਪੂਰੇ ਦੇਸ਼ 'ਚ ਇਹ ਕਾਨੂੰਨ ਆਣਾ ਚਾਹੀਦਾ ਮਹਾਰਾਸ਼ਟਰ ਦੀ ਸਰਕਾਰ ਨੇ ਇੱਕ ਕਾਨੂੰਨ ਪਾਰਿਤ ਕੀਤਾ ਸੀਗਾ ਸ਼ਕਤੀ ਕ੍ਰਿਮੀਨਲ ਐਕਟ ਉਹ ਸ਼ਕਤੀ ਕ੍ਰਿਮੀਨਲ ਐਕਟ 'ਚ ਲਿਖਿਆ ਸੀਗਾ ਕਿ ਰੇਪ ਦੇ ਜਿਹੜੇ ਕਾਂਡ ਕਰਨ ਵਾਲੇ ਬੰਦੇ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਏ ਜਿਹੜੇ ਉਹਨਾਂ ਦੇ ਨਾਲ ਪਲਾਨਰ ਹੁੰਦੇ ਨੇ ਉਹਨਾਂ ਨੂੰ 25 ਲੱਖ ਤੱਕ ਜੁਰਮਾਨਾ ਜਾਂ 7 ਸਾਲ 10 ਸਾਲ ਦੀ ਸਜ਼ਾ ਹੋਣੀ ਚਾਹੀਦੀ ਏ ਇਹ ਸ਼ਕਤੀ ਕ੍ਰਿਮੀਨਲ ਐਕਟ ਮਹਾਰਾਸ਼ਟਰ ਦੀ ਕਾਂਗਰਸ ਦੀ ਸਰਕਾਰ ਨੇ ਪਾਸ ਕੀਤਾ ਸੀਗਾ ਜਿਹੜਾ ਦੇਸ਼ ਦੀ ਰਾਸ਼ਟਰਪਤੀ ਕੋਲ ਜਾ ਕੇ ਰੁਕਿਆ ਹੋਇਆ ਇਹੋ ਜਿਹਾ ਸ਼ਕਤੀ ਕ੍ਰਿਮੀਨਲ ਐਕਟ ਹਰ ਰਾਜ ਹਰ ਸੂਬੇ ਦੀ ਸਰਕਾਰ ਨੇ ਪਾਸ ਕਰਨਾ ਚਾਹੀਦਾ ਹੈ ਪੁਲਿਸ ਦਾ ਇਕਬਾਲ ਰਹਿਣਾ ਚਾਹੀਦਾ ਪੁਲਿਸ ਦਾ ਡਰ ਰਹਿਣਾ ਚਾਹੀਦਾ ਪ੍ਰਸ਼ਾਸਨ ਦਾ ਡਰ ਰਹਿਣਾ ਚਾਹੀਦਾ ਇਹ ਮੋਦੀ ਸਰਕਾਰ ਵਿੱਚ ਇਹ ਡਰ ਖਤਮ ਹੋ ਗਿਆ ਹੈ ਐਸ ਲਈ ਕਦੀ ਆਪਾਂ ਕਠੂਆ ਦੇਖਦੇ ਆਂ ਕਦੀ ਉਨਾਓ ਦੇਖਦੇ ਆਂ ਕਦੀ ਇੰਦੋਰ ਚ ਕਾਂਡ ਹੁੰਦਾ ਪਰਸੋ ਮਹਾਰਾਸ਼ਟਰਾ ਚ ਥਾਣੇ ਬਦਲਪੁਰ ਜ਼ਿਲ੍ਹੇ ਛੋਇਆ ਉੱਥੇ ਦੋ ਬੱਚੀਆਂ 4-4 ਸਾਲ ਦੀ ਬੱਚੀਆਂ ਨਾਲ ਮੋਲਸਟੇਸ਼ਨ ਹੋਇਆ ਹੈ ਸੋ ਇਹ ਚੀਜ਼ ਕਿਤੇ ਨਾ ਕਿਤੇ ਰੁਕਣੀ ਚਾਹੀਦੀ ਏ ਇਹ ਕਾਂਗਰਸ ਪਾਰਟੀ ਦਾ ਸਟੈਂਡ ਹੈ ਠੀਕ ਥੈਂਕ ਯੂ ਥੈਂਕ ਯੂ